ਲੋ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਡੇਰਾ ਬਾਬਾ ਨਾਨਕ ਦਾ ਖੰਡਰ ਬਣਿਆ ਸਟੇਸ਼ਨ। ਤੇ ਇਹ ਮੰਨ ਕੇ ਚਲੋ ਜੀ, ਇਹ ਭਾਰਤ ਦਾ ਆਖਰੀ ਸਟੇਸ਼ਨ ਆਗਾ। ਉਹ ਆਖਰੀ ਸਟੇਸ਼ਨ ਕਿਉਂ ਆ, ਕਿਵੇਂ ਆ, ਕੀ ਗੱਲਬਾਤ ਆ, ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਲੈ ਕੇ ਚੱਲਦੇ ਆਂਗੇ ਤੇ ਵੀਡੀਓ ਦੇ ਨਾਲ ਆਪਣਾ ਬਣੇ ਰਹੋ, ਤੁਹਾਨੂੰ ਸਾਰੀ ਕੱਲੀ ਕੱਲੀ ਚੀਜ਼ ਦੱਸਾਂਗੇ। ਤੇ ਇਹ ਭਾਰਤ ਦਾ ਆਖਰੀ ਸਟੇਸ਼ਨ ਕਿਉਂ ਆ ਤੇ ਖੰਡਰ ਕਿਵੇਂ ਬਣਿਆ ਇਹ, ਤੇ ਕੁੱਲ ਕਿੰਨੀਆਂ ਟ੍ਰੇਨਾਂ ਆਉਂਦੀਆਂ ਇੱਥੇ, ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ। ਜੀ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ, ਮੰਨ ਕੇ ਚਲੋ ਅੱਜ ਤੋਂ ਤਾਂ ਆਪਾਂ ਕਿਹਾ ਇੱਥੇ ਕਾਫੀ ਟਾਈਮ ਪਹਿਲਾਂ ਜੀ ਇੱਥੇ ਇਹ ਸਟੇਸ਼ਨ ਤੋਂ ਲੱਖਾਂ ਪਰਿਵਾਰ ਉਜੜੇ ਨੇਗੇ। ਤੇ ਕਿਉਂ ਉਜੜੇ ਨੇ? ਕਾਰਨ ਇਹ ਹੋ ਗਿਆ ਕਿ ਇੱਥੇ ਹੱਲਾ ਗੁੱਲਾ ਮੱਚ ਗਿਆ ਸੀਗਾ ਹਨਾ 47 ਵੇਲੇ। ਤੇ ਇਸ ਤੋਂ ਬਾਅਦ ਵੀ ਚਲੋ ਇੱਥੇ ਆਪਣਾ ਟ੍ਰੇਨਾਂ ਚੱਲੀਆਂ ਆਣਗੀਆਂ, ਤੇ ਫਿਰ ਵੀ ਚਲੋ ਇੰਡੀਆ ਪਾਕਿਸਤਾਨ ਦੇ ਵਿੱਚ ਕੋਈ ਡਿਸਪਿਊਟ ਪੈਦਾ ਹੋ ਗਏ, ਜਿਸ ਕਰਕੇ ਹੁਣ ਇਹ ਭਾਰਤ ਦਾ ਆਖਰੀ ਸਟੇਸ਼ਨ ਬਣ ਕੇ ਰਹਿ ਗਿਆ। ਤੇ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਉੱਥੇ ਸਾਰੀ ਜਾਣਕਾਰੀ ਦਿੰਦੇ ਹਾਂ ਆਪਾਂ ਤੁਹਾਨੂੰ। ਜਮਾ ਲਾਸਟ ਜਿੱਥੇ ਆਪਣਾ ਟਰੈਕ ਖਤਮ ਹੁੰਦਾ, ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ ਵੀਰੇ। ਚੱਲਦੇ ਹਾਂ ਆਪਾਂ ਅੱਗੇ, ਆਜੋ। ਲੋ ਜੀ ਵੀਰੇ, ਅੱਜ ਆਪਾਂ ਪਹੁੰਚੇ ਹਾਂ ਜਿੱਥੇ ਭਾਰਤ ਦਾ last station ਹੈਗਾ। Last station ਕਿਉਂ ਆ, ਉਸ ਨੂੰ ਆਪਾਂ ਅੱਗੇ ਜਾ ਕੇ ਦੱਸਾਂਗੇ, ਜਿੱਥੇ ਕਿ ਮੰਨ ਕੇ ਕਹਿਣ ਦਾ ਮਤਲਬ ਕਿ ਗੱਡੀ ਦੀ ਲਾਈਨ ਹੀ ਖਤਮ ਹੋ ਗਈ ਹੈਗੀ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰਾ ਇਹਦਾ ਰੀਜ਼ਨ ਦੱਸਾਂਗੇ ਆਪਾਂ last station ਕਿਵੇਂ ਆ ਤੇ ਕਿਉਂ ਆ। ਤੇ ਚੱਲਦੇ ਆਂ ਵੀਰੇ, ਆ ਜਾ, ਆ ਜਾ। ਲੋ ਵੀਰੇ, ਹੁਣ ਆਪਾਂ ਜਮਾ ਪਹੁੰਚ ਚੁੱਕੇ ਹਾਂ ਲਾਸਟ ਸਟੇਜ ਤੇ, ਆਪਾਂ ਕਹਿ ਸਕਦੇ ਹਾਂ ਲਾਸਟ ਆਪਾਂ ਆ ਗਏ ਸਟੇਜ ਜਮਾ। ਆ ਦੇ ਇੱਥੇ ਆ ਕੇ ਵੀਰੇ, ਉਹਦਾ ਕਾਰਨ ਇਹ ਆ ਗਿਆ ਕਿ ਅੱਗੇ ਪਾਕਿਸਤਾਨ ਰਹਿ ਗਿਆ। ਪਹਿਲਾਂ ਇਹ ਹੁੰਦੀ ਸੀ, ਪਹਿਲਾਂ ਇਹਦਾ ਟਰੈਕ ਜਾਂਦਾ ਸੀ ਸਿੱਧਾ, ਇਹ ਪਾਕਿਸਤਾਨ ਨੂੰ ਜਾਂਦਾ ਸੀ। ਤੇ ਕੋਈ ਆਪਣਾ ਪਾਕਿਸਤਾਨ ਦੇ ਭਾਰਤ ਨਾਲ ਕੋਈ ਹਨਾ ਹੋ ਗਈ, ਕੋਈ ਗੱਲਬਾਤ ਹੋ ਗਈ, ਕੋਈ ਆਪਣਾ ਲੜਾਈ ਦੀ ਲਾ ਲਓ ਜਾਂ ਕੋਈ ਹੋਰ ਲਾ ਲਓ ਹਨਾ, ਕੋਈ ਰੀਜ਼ਨ ਹੋ ਗਿਆ, ਤਾਂ ਕਰਕੇ ਇਹ ਟਰੈਕ ਹੁਣ ਬੰਦ ਕਰ ਦਿੱਤਾ ਗਿਆ ਹੈਗਾ।
ਲਾਹੌਰ ਜਾਂਦੇ ਸੀ ਇੱਥੋਂ ਦੀ।
ਪਹਿਲਾਂ ਇਹ ਪਾਕਿਸਤਾਨ ਹੀ ਜਾਂਦਾ ਸੀ, ਹੁਣ ਇੱਥੋਂ ਪਹਿਲਾਂ ਇਹ ਗੱਡੀਆਂ ਲਾਹੌਰ, ਪਾਕਿਸਤਾਨ ਦੇ ਕਾਫੀ ਸ਼ਹਿਰਾਂ ਵਿੱਚ ਜਾਂਦੀਆਂ ਸੀਗੀਆਂ, ਤੇ ਇਹ ਹੁਣ ਬੰਦ ਕਰ ਦਿੱਤਾ ਗਿਆ ਹੈਗਾ। ਤੇ ਇਹ ਹੁਣ ਭਾਰਤ ਦਾ last station ਬਣ ਕੇ ਰਹਿ ਗਿਆ ਹੈਗਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਸਟੇਸ਼ਨ ਵੀ ਦਿਖਾਵਾਂਗੇ ਅੱਗੇ ਹੁਣ। ਲੋ ਵੀਰੇ, ਤੁਸੀਂ ਦੇਖ ਸਕਦੇ ਹੋ ਨਾ, ਆਹ ਟਰੈਕ ਪਾਕਿਸਤਾਨ ਨੂੰ ਜਾਂਦਾ ਸੀ, ਇਹ ਅੰਗਰੇਜ਼ਾਂ ਵੇਲੇ ਦੀ ਬਣਾਈ ਹੋਈ ਸੀਗੀ। ਤੇ ਆਹ ਟਰੈਕ ਸਾਰਾ ਜੋ ਵੀ ਪਹਿਲਾਂ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਸੀਗਾ ਇਹ, ਤੇ ਕੋਈ ਭਾਰਤ ਨਾਲ ਕੋਈ ਡਿਸਪਿਊਟ ਹੋ ਗਏ ਹਨਾ ਪਾਕਿਸਤਾਨ ਦੇ, ਤਾਂ ਕਰਕੇ ਹੁਣ ਇਹ ਬੰਦ ਕਰ ਦਿੱਤਾ ਗਿਆ ਹੈਗਾ। ਆਹ ਟਾਈਮ ਮੈਂ ਦਿਖਾਊਂਗਾ ਵੀ ਆਹ ਲਾਈਨਾਂ ਦਿਖਾ ਦੇ ਸਾਰੀਆਂ ਆਪਣੀਆਂ।
ਇਹ ਸਾਰੀਆਂ ਹੁਣ ਨਾ ਮਿੱਟੀ ਦੇ ਵਿੱਚ ਹੀ ਦੱਬ ਕੇ ਰਹਿ ਗਈਆਂ ਹੁਣ। ਤੇ ਹੁਣ ਇਹ ਸਟੇਸ਼ਨ last station ਆ ਭਾਰਤ ਦਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣ ਲੱਗਿਆਂਗੇ। ਆਹ ਤੁਸੀਂ ਪੁਰਾਣੀ ਇਹ ਅੰਗਰੇਜ਼ਾਂ ਦੇ ਵੇਲੇ ਦੀ ਆਹ ਚੀਜ਼ ਬਣੀ ਹੋਈ ਆ। ਇੱਥੇ ਕਹਿਣ ਦਾ ਮਤਲਬ ਕਿ ਰੇਲਵੇ ਦਾ ਮੁਲਾਜ਼ਮ ਖੜਦਾ ਸੀ ਇੱਥੇ, ਕੋਈ ਵੀ ਮੰਨ ਕੇ ਟ੍ਰੇਨ ਨੂੰ ਰੋਕਣੀ ਆ, ਕਰਨੀ ਆ, ਹਨਾ, ਝੰਡੀ ਦੇਣੀ ਆ, ਆਹ ਜਗ੍ਹਾ ਦੇ ਵਿੱਚ ਉਹ ਖੜਦਾ ਹੁੰਦਾ ਸੀ। ਇਹ ਤੁਸੀਂ ਇਹਦੀ ਹਾਲਤ ਅੱਜ ਦੇਖ ਸਕਦੇ ਹੋ, ਕਹਿਣ ਦਾ ਮਤਲਬ ਕਿ ਆਪਣਾ ਖੰਡਰ ਦਾ ਰੂਪ ਧਾਰਨ ਕਰ ਗਿਆ ਵੀ, ਹਨਾ। ਇੱਕ ਤੁਹਾਨੂੰ ਪੁਰਾਣੀ ਚੀਜ਼ ਬਾਈ ਹੋਰ ਦਿਖਾਉਣੇ ਆ, ਇਹ ਵੀ ਪੁਰਾਣੀ ਅੰਗਰੇਜ਼ਾਂ ਦੇ ਵੇਲੇ ਦੀ ਹੈਗੀ। ਜਦੋਂ ਵੀ ਕੋਈ ਟਰੈਕ ਨੂੰ ਚੇਂਜ ਕਰਨਾ ਹੁੰਦਾ ਸੀ, ਇਹ ਅੱਜ ਇੱਥੇ ਮੌਜੂਦ ਪਈ ਆ, ਪਰ ਚੱਲਦੀ ਤਾਂ ਹੈ ਨਹੀਂ, ਇਹ ਜਰੀ ਪਈ ਹੈਗੀ। ਇਹਨੂੰ ਮੈਂ ਕਹੂੰਗਾ ਵੀ ਮਾੜਾ ਜਿਹਾ ਨੇੜੇ ਕਰਕੇ ਦਿਖਾ ਦੇ। ਇਹ ਕੋਈ ਵੀ ਹੈ ਨਾ ਇੱਥੋਂ ਟਰੈਕ ਨੂੰ ਆਪਣਾ ਰੇਲ ਦੀ ਪਟੜੀ ਨੂੰ ਚੇਂਜ ਕਰਨਾ ਸੀ ਤਾਂ ਇਹ ਇੱਥੋਂ ਫੜ ਕੇ ਇਹਨੂੰ ਇੱਥੋਂ ਫੜ ਕੇ ਚੇਂਜ ਕਰਦੇ ਹੁੰਦੇ ਸੀਗੇ, ਹਨਾ। ਇਹ ਪੁਰਾਣੀ ਅੱਜ ਵੀ ਇੱਥੇ ਆਪਣਾ ਖੜੀ ਹੈਗੀ। ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਆਪਾਂ ਅੱਗੇ ਚੱਲਦੇ ਹਾਂ। ਤੁਹਾਨੂੰ ਨਾ ਇੱਕ ਚੀਜ਼ ਹੋਰ ਦਿਖਾਉਣ ਲੱਗੇ ਆਂਗੇ, ਜਿਹੜੀ ਕਿ ਪੁਰਾਣੀ ਰੇਲਵੇ ਦੀ ਹੁੰਦੀ ਸੀ। ਪਹਿਲਾਂ ਲੱਕੜ ਦੇ ਫੱਟੇ ਪਏ ਹੁੰਦੇ ਸੀਗੇ, ਹਨਾ। ਆ ਲੱਕੜ ਦੇ ਬਾਲੇ ਆ, ਇਹ ਸਿਰਫ ਇੱਥੇ ਇੱਕ ਹੀ ਆ, ਇੱਕ ਮੌਜੂਦ ਹੈ ਇਸ ਟਾਈਮ ਤੇ। ਇਹ ਪੁਰਾਣਾ ਪਿਆ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੱਲੇ ਕਰਕੇ ਦਿਖਾ ਦੇ। ਤੇ ਵੀਰੇ ਇਹ ਕਿੰਨੇ ਟਾਈਮ ਤੋਂ, ਇਹ ਮੁੰਡਾ ਇੱਥੇ ਆਪਣਾ ਨੇੜੇ ਤੇੜੇ ਪਿੰਡ ਦਾ ਹੀ ਹੈਗਾ, ਇਹਦੇ ਨਾਲ ਆਪਾਂ ਗੱਲ ਕਰਦੇ ਹਾਂ। ਕਿੰਨੇ ਟਾਈਮ ਦਾ ਭਰਾ ਇਹ?
ਇਹ ਅੰਗਰੇਜ਼ਾਂ ਦੇ ਵੇਲੇ ਦਾ ਪੁਰਾਣਾ ਵਾਹਵਾ ਪਿਆ ਇੱਥੇ।
ਠੀਕ ਹੈ।
ਇਧਰ ਨਿੱਕੇ ਹੁੰਦੇ ਤਾਂ ਇਹੋ ਵੇਂਦੇ ਰਹੇ ਇੱਥੇ।
ਅੱਛਾ ਅੱਛਾ।
ਪਹਿਲਾਂ ਇੱਥੇ ਦੂਜੇ ਲੱਗੇ ਹੁੰਦੇ ਕਹਿੰਦੇ ਪਹਿਲਾਂ ਇਹਦੇ ਨਾਲ ਦੇ, ਹੁਣ ਇਹ ਆਖਰੀ ਰਹਿ ਗਿਆ ਇੱਥੇ, ਹੋਰ ਕੋਈ ਹੈਗਾ।
ਅੱਛਾ, ਸਾਰੇ ਟੋਟਲੀ ਪਹਿਲਾਂ ਇਹ ਹੁੰਦੇ ਸੀ, ਹਨਾ?
ਹਾਂਜੀ ਹਾਂਜੀ, ਉਸ ਤੋਂ ਬਾਅਦ ਫਿਰ ਆਹ ਲਾਤੇ ਨੇ ਇਹਨਾਂ ਦੂਜੇ, ਇਹੋ ਲੱਗਾ ਰਿਹਾ।
ਹਾਂ, ਤੇ ਕਿੱਧਰ ਲੈ ਲੂਗੇ ਲੱਕੜ ਚੱਕ ਕੇ? ਰੇਲਵੇ ਵਾਲੇ ਲੈ ਗਏ ਸਾਰੀ ਇਹ?
ਪੁਰਾਣੀ ਇੱਥੇ ਪਈ, ਅੱਧੇ ਰੇਲਵੇ ਰੂਲਵੇ ਵਾਲੇ, ਅੱਧੇ ਇਦਾਂ ਹੀ ਚੁੱਕ ਚੁੱਕ ਕੇ ਲੈ ਗਏ।
ਕੁਛ ਗਲ ਗੁਲ ਗਈ, ਹਨਾ?
ਹਾਂਜੀ, ਇਦਾਂ ਹੀ ਗਲ ਗੁਲ ਗਈਆਂ। ਜਿੱਦਾਂ ਰੇਲਵੇ ਸਟੇਸ਼ਨ ਦਾ ਵੀ ਸਾਰਾ ਕੰਡੀਸ਼ਨ ਮਾੜੀ ਹੋ ਗਈ, ਉਦਾਂ ਹੀ ਇਦਾਂ ਹੋ ਗਿਆ।
ਹਾਂ, ਕੰਡੀਸ਼ਨ ਮਾੜੀ ਹੈਗੀ। ਤੇ ਕਿੰਨੀਆਂ ਟ੍ਰੇਨਾਂ ਆਉਂਦੀਆਂ ਇੱਥੇ ਡੇਲੀ?
ਤਿੰਨ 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 ਕੇ, ਇਹ ਤੋਂ ਵੱਧ ਨਹੀਂ ਆਉਂਦੀਆਂ, ਕੁੱਲ ਤਿੰਨ, ਕਿਉਂਕਿ ਲਾਸਟ ਹੈਗਾ ਇੱਥੇ, ਜਾੜ ਏਰੀਆ ਹੈਗਾ ਇੱਥੇ, ਕੋਈ ਬਾਏ ਹੁੰਦਾ ਨਹੀਂ ਇੰਨਾ।
ਕੁੱਲ ਪੈਸੇਂਜਰ? ਹਾਂ, ਅੱਛਾ ਅੱਛਾ ਅੱਛਾ।
ਹਾਂਜੀ,
ਤੇ ਆਪਣਾ ਮੰਨ ਕੇ ਚੱਲੋ ਵੀ ਜਿਹੜੀਆਂ ਟ੍ਰੇਨਾਂ ਆਉਂਦੀਆਂ, ਪੈਸੇਂਜਰ ਆਉਂਦੀਆਂ ਉਹ ਕਿ ਦੂਜੇ ਆਪਣਾ ਦੂਜੀਆਂ ਆਉਂਦੀਆਂ ਆਪਣਾ ਸੁਪਰ ਫਾਸਟ ਜਾਂ ਮੇਲ?
ਨਹੀਂ, ਦੂਜੀਆਂ ਹੀ ਹੁੰਦੇ ਇਸੇ ਨੋਰਮਲ ਵਾਲੀਆਂ ਹੀ, ਕਿਉਂਕਿ ਲਾਗੇ ਕੋਰੀਡੋਰ ਹੈਗਾ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ, ਉੱਥੇ ਮੱਥਾ ਟੇਕਣ ਆਉਂਦੇ ਸਾਰੇ, ਟੂਰਿਸਟ ਹੀ ਹੁੰਦੇ ਜ਼ਿਆਦਾਤਰ, ਜ਼ਿਆਦਾ ਪੈਸੇਂਜਰ ਇਹਨਾਂ
ਅੱਛਾ। ਹਾਂ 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 ਹਾਂ। ਓਕੇ, ਵੀ ਦੂਜੀ ਆਉਂਦੀ ਆ ਆਪਣੀ, ਕਹਿਣ ਦਾ ਮਤਲਬ ਕਿ ਪੈਸੇਂਜਰ ਹੀ ਚੱਲਦੀ ਹੈ ਜ਼ਿਆਦਾਤਰ ਤਾਂ, ਹਨਾ?
ਪੈਸੇਂਜਰ ਹੀ। ਹਾਂਜੀ, ਸੁਪਰ ਫਾਸਟ ਨਹੀਂ ਹੁੰਦੀ ਇੱਥੇ, ਕਿਉਂਕਿ last station ਏਰੀਆ ਹੈ, ਉੱਤੇ ਗਾੜੀ ਕੁਛ ਹੈ ਨਹੀਂ ਸੁਪਰ ਫਾਸਟ ਫਿਰ।
ਸੁਪਰ ਫਾਸਟ ਕੋਈ ਨਹੀਂ ਆਉਂਦੀ ਕੁੱਲ। ਹਾਂ ਹਾਂ ਹਾਂ, ਠੀਕ ਹੈ।
ਹਾਂਜੀ।
ਤੇ ਬਾਕੀ ਤੁਸੀਂ ਸਟੇਸ਼ਨ ਦੀ ਹਾਲਤ ਤੁਹਾਨੂੰ ਆਪਾਂ ਦਿਖਾਉਣੇ।